ਇਹਦੇ ਦਿਮਾਗੀ ਹਾਲਤ ਸਹੀ ਨਹੀਂ ਗੀ। ਇਹਨੂੰ ਦੋ ਤਿੰਨ ਵਾਰ ਅਸੀਂ ਇੱਥੋਂ ਪਾਸੇ ਵੀ ਲਗਾਏ ਆ, ਨਾਲ ਉੱਥੇ ਬਹਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉੱਥੇ ਬਹਿੰਦੀ ਨਹੀਂ।
ਮੈਂਟਲੀ ਅਪਸੈਟ ਹੈ, ਕਾਫੀ ਚਿਰ ਤੋਂ ਨਰਕ ਭੋਗ ਰਹੀ ਹੈ।
ਤੇ ਇਹ ਬਹੁਤ ਮਤਲਬ ਆ ਖਾਲੇ ਦਾ ਪਾਣੀ ਪੀਤੀ ਜਾਂਦੀ ਆ ਤੇ ਇਸੇ ਨਾਲ ਨਹਾਈ ਜਾਂਦੀ ਹੈ, ਇਸੇ ਨਾਲ ਖਾਈ ਬਣਾਈ ਜਾਂਦੀ ਹੈ ਜੀ।
ਕੋਈ ਘਰ ਪਰਿਵਾਰ ਹੈ ਨਹੀਂ ਵਿੱਚ ਹੁੰਦੇ ਮਗਰ ਸੇਵਾ ਕਰਨ ਵਾਲਾ, ਪਿੰਡ ਵਾਲੇ ਦੇ ਸਾਰੇ ਤੇ ਹੈਗੀ ਹੈ, ਰੋਟੀ ਪਾਣੀ ਦੇ ਜਾਂਦੇ ਪਿੰਡ ਵਾਲੇ।
ਘਰ ਵਾਲਾ ਫੌਜੀ ਸੀ ਜੀ।
ਠੀਕ ਹੈ।
ਉਹਨਾਂ ਦਾ ਵੀ ਕਤਲ ਕੁਤਲ ਹੋ ਚੁੱਕਿਆ, ਇਹਨਾਂ ਦੇ ਪਰਿਵਾਰ ਦਾ ਵੀ ਮਤਲਬ ਕਤਲ ਕੁਤਲ ਹੋਏ ਨੇ। ਉਸ ਤੌਰ ਤੇ ਦਿਮਾਗੀ ਟੈਨਸ਼ਨ ਦੇ ਵਿੱਚ ਪਹਿਲਾਂ ਤੇ ਫਾਜ਼ਿਲਕਾ ਕਾਫੀ ਦੇਰ ਬੈਠੇ ਰਹੇ ਨੇ।
ਦੀ ਦਿਮਾਗੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਇਹ ਤੋਂ ਬੱਚਿਆਂ ਨੂੰ ਕਦੀ ਵੱਟੇ ਮਾਰਦੀ ਆ, ਕਦੀ ਗਾਲ ਮੰਦਾ ਕਰਦੀ ਆ।
ਇੱਕ ਦੋ ਥਾਵਾਂ ਤੇ ਫੋਨ ਕੀਤੇ ਜੀ।
ਜੀ।
ਉਹ ਕਹਿ ਰਹੇ ਸੀ ਵੀ ਅਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ। ਅਸੀਂ ਵੀਡੀਓ ਵੀਡੀਓ ਭੇਜੀ ਜੀ। ਮਤਲਬ ਉਹਨਾਂ ਨੇ ਕੋਈ ਬਾਅਦ ਵਿੱਚ ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਉਹਨਾਂ ਨੇ ਕੋਈ ਸਾਡੇ ਨਾਲ ਗੱਲ ਨਹੀਂ ਕੀਤੀ ਜੀ, ਫੋਨ ਨਹੀਂ ਸਾਡਾ ਚੱਕਿਆ।
ਹੁਣ ਕਿ
ਵਾਰ-ਵਾਰ ਇੱਥੇ ਆ ਕੇ ਫਿਰ ਉਹ ਅਸੀਂ ਗੰਦੇ ਪਾਣੀ ਨਾਲ ਨਹਾ ਨੂੰ ਵੀ ਲੈਂਦੀ ਆ, ਰੋਟੀ ਪਾਣੀ ਵੀ ਇੱਥੇ ਗੰਦੀ ਜਗ੍ਹਾ ਤੇ ਖਾ ਲੈਂਦੀ ਆ।
ਅਹ ਇਹਨਾਂ ਨੂੰ ਕਾਫੀ ਵਾਰੀ ਕੋਸ਼ਿਸ਼ ਕੀਤੀ, ਪਾਸੇ ਨਾਲ ਧਰਮਸ਼ਾਲਾ ਹੈ, ਉੱਥੇ ਪਹੁੰਚਾਉਣ ਦੀ, ਪਰ ਇਹ ਧਰਮਸ਼ਾਲਾ 'ਚ ਨਹੀਂ ਰਹਿੰਦੇ। ਜਦੋਂ ਹੀ ਜੋ ਕਿਸੇ ਇੱਥੇ ਹੀ ਬਣਾ ਕੇ ਥਾਂ ਦਿੱਤੀ ਗਈ, ਫਿਰ ਵੀ ਨਹੀਂ ਇਹਨਾਂ ਨੇ ਉਹ ਤੋੜ ਤੋੜ ਦਿੱਤੀ ਜੀ, ਆਪਦਾ ਇੱਥੇ ਹੀ ਬੈਠੇ ਰਹਿੰਦੇ ਚੌਵੀ ਘੰਟੇ ਜੀ।
ਜੀ।
ਸਰਦੀ ਸਰਦੀ ਹੋਵੇ, ਗਰਮੀ ਹੋਵੇ, ਇੱਥੇ ਹੀ ਬੈਠਦੇ ਜੀ।
ਪਹਿਲਾਂ- ਪਹਿਲਾਂ
ਮੈਨੂੰ ਸਮਾਲਾ ਆਇਆ ਦਸ ਬਾਰਾਂ ਸਾਲ ਹੋ ਗਏ, ਮੈਂ ਤਾਂ ਇਦਾਂ ਹੀ ਦੇਖਦਾ ਆਣਾ ਮਾਤਾ ਨੂੰ, ਤੇ ਕਿਤੇ ਨਾ ਕਿਤੇ ਸਾਨੂੰ ਵੀ ਦਰਦ ਹੁੰਦਾ। ਉਹ ਵੀ ਇੱਕ ਰੱਬ ਦੇ ਜੀਵ ਹੈਗੇ ਆ ਵੀ ਇੰਨਾ ਬਹੁਤ ਦੁਖੀ ਵੀ ਸਾਨੂੰ ਬੁਖਾਰ ਹੁੰਦਾ ਤੇ ਡਾਕਟਰ ਕੋਲ ਪਹੁੰਚ ਜਾਂਦੇ ਆ, ਪਤਾ ਨਹੀਂ ਉਹ ਕਦੋਂ ਦੇ ਕੋਈ ਗੋਲੀ ਨਹੀਂ, ਕੋਈ ਦਵਾ ਨਹੀਂ, ਕੋਈ ਕੁਛ ਨਹੀਂ, ਕੋਈ ਡਾਕਟਰ ਨਹੀਂ, ਕੋਈ ਚੱਜ ਦੀ ਰੋਟੀ ਨਹੀਂ, ਕੋਈ ਭੋਜਨ ਨਹੀਂ, ਕੁਛ ਨਹੀਂ। ਤੇ ਅਸੀਂ
ਜਾ ਇੱਥੋਂ। ਕਿੰਨੀ ਵਾਰ ਤੈਨੂੰ ਆਖਿਆ ਵੀ ਅਸੀਂ ਜਾਣਦੇ ਨੀ ਭਲਾ, ਐਵੇਂ ਬੇਇੱਜ਼ਤੀ ਕਰਾਵੇਂਗਾ ਕਿਸੇ ਤੋਂ। ਉਹ ਜਾ ਇਹਨਾਂ ਨੂੰ ਲੈ ਵੀ ਸਾਨੂੰ ਤਾਂ ਆਪ ਨਹੀਂ ਪਤਾ, ਅਸੀਂ ਤਾਂ ਆਪ ਬਾਹਰੋਂ ਆਏ ਆ। ਹੈ ਖਰ ਕਿਹੜੇ ਪਿੰਡ ਦਾ ਹੈਗਾ ਇਹ? ਸਾਡੇ ਅਸੀਂ ਇੱਥੇ ਹੁੰਦੇ ਆ ਰਹਿਣ ਵਾਲੇ, ਸਾਨੂੰ ਪਤਾ ਕੋਈ ਨੀ ਗਾ ਵੀ ਸੌ ਲੜਾਈ ਝਗੜਾ ਹੋਇਆ ਆਂਦਾ ਇਹਦਾ ਤੇਰੇ ਵਰਗੇ ਕਈ ਸਾਡੇ ਤੁਰੇ।
ਤਸਵੀਰਾਂ ਨੂੰ ਜਰੂਰ ਸਾਂਝਾ ਕਰਿਓ। ਇਹ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਆਹਲ ਬੋਦਲਾਂ ਦੀਆਂ ਹਨ, ਜਿੱਥੇ ਇੱਕ ਬਜ਼ੁਰਗ ਮਾਤਾ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਲਵਾਰਸਾਂ ਦੀ ਤਰ੍ਹਾਂ ਆਪਣਾ ਜੀਵਨ ਬਤੀਤ ਕਰ ਰਹੀ ਹੈ। ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੇ ਕੋਈ ਵੀ ਪਰਿਵਾਰਕ ਮੈਂਬਰ ਇਸ ਦੁਨੀਆ ਤੇ ਨਾ ਹੋਣ ਕਾਰਨ ਮਾਤਾ ਦੇ ਅੱਗੇ ਪਿੱਛੇ ਕੋਈ ਨਹੀਂ ਹੈ। ਇਹ ਮਾਤਾ ਲਵਾਰਸਾਂ ਦੀ ਤਰ੍ਹਾਂ ਇਸ ਪਿੰਡ ਦੇ ਵਿੱਚ ਰਹਿ ਰਹੀ ਹੈ। ਹਾਲਾਂਕਿ ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਇਹ ਮਾਤਾ ਇਸੇ ਹੀ ਪਿੰਡ ਦੀ ਜੰਮਪਲ ਹੈ, ਪਰ ਹੁਣ ਇਸ ਮਾਤਾ ਦਾ ਕੋਈ ਪਰਿਵਾਰਕ ਜੀ ਨਾ ਹੋਣ ਕਾਰਨ, ਮਾਤਾ ਦੇ ਦਿਮਾਗੀ ਹਾਲਤ ਠੀਕ ਨਾ ਹੋਣ ਕਾਰਨ ਮਾਤਾ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੀ ਹੈ। ਮਾਤਾ ਦੇ ਸਿਰ ਤੇ ਛੱਤ ਨਾ ਹੋਣ ਕਾਰਨ ਮਾਤਾ ਆਪਣਾ ਇਸ ਸੜਕ ਨੂੰ ਹੀ ਰਹਿਣ ਬਸੇਰਾ ਮੰਨ ਰਹੀ ਹੈ।
ਅੱਤ ਦੀ ਗਰਮੀ ਵੀ ਇਸੇ ਸੜਕ ਦੇ ਉੱਪਰ ਹੀ ਕੱਟੀ ਹੈ ਮਾਤਾ ਨੇ, ਜਦ ਕਿ ਬਾਰਿਸ਼ਾਂ, ਤੇਜ਼ ਹਨੇਰੀਆਂ ਦਾ ਸਾਹਮਣਾ ਇਸੇ ਹੀ ਸੜਕ ਤੇ ਬੈਠ ਕੇ ਕੀਤਾ ਹੈ ਮਾਤਾ ਨੇ। ਨਾ ਰਹਿਣ ਲਈ ਘਰ, ਨਾ ਸਿਰ ਤੇ ਛੱਤ, ਤੁਸੀਂ ਵੀ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਜੀਵਨ ਕਿਸ ਤਰ੍ਹਾਂ ਦਾ ਹੋ ਸਕਦਾ ਹੈ, ਕਿਸ ਤਰ੍ਹਾਂ ਦੀ ਮਾਨਸਿਕਤਾ ਦੇ ਤੌਰ ਤੇ ਬਿਮਾਰ ਹੋ ਸਕਦੀ ਹੈ ਮਾਤਾ। ਉਧਰ ਇਕੱਠੇ ਹੋਏ ਪਿੰਡ ਆਲ ਬੋਦਲਾ ਦੇ ਨਿਵਾਸੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਮਾਤਾ ਦਾ ਪਰਿਵਾਰ ਲਗਭਗ ਖਤਮ ਹੋ ਚੁੱਕਿਆ ਹੈ। ਇਸ ਮਾਤਾ ਦਾ ਹੁਣ ਕੋਈ ਵਾਰਸ ਨਾ ਹੋਣ ਕਾਰਨ ਇਹ ਮਾਤਾ ਇੱਥੇ ਇਕੱਲੀ ਜੀਵਨ ਬਤੀਤ ਕਰ ਰਹੀ ਹੈ, ਜੋ ਕਿ ਇੱਕ ਨਰਕ ਭਰੀ ਜ਼ਿੰਦਗੀ ਤੋਂ ਘੱਟ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਤਾ ਵੱਲੋਂ ਇੱਥੇ ਹੀ ਰਹਿ ਕੇ ਗੰਦੇ ਨਾਲੇ ਦਾ ਪਾਣੀ ਪੀਣਾ, ਗੰਦੇ ਛੱਪੜ ਦੇ ਪਾਣੀ ਨਾਲ ਨਹਾਉਣਾ, ਉਸੇ ਪਾਣੀ ਨਾਲ ਖਾਣਾ ਬਣਾਉਣਾ, ਖਾਣਾ ਸਮਝ ਤੋਂ ਬਾਹਰ ਹੈ। ਉਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਤੋਂ ਇਸ ਮਾਤਾ ਦੇ ਇਲਾਜ ਦੀ ਮੰਗ ਕੀਤੀ ਹੈ। ਉਹਨਾਂ ਨੇ ਖਾਸ ਕਰਕੇ ਮਨੁੱਖਤਾ ਦੀ ਸੇਵਾ ਗੁਰਪ੍ਰੀਤ ਮਿੰਟੂ ਜੀ ਨੂੰ ਫਰਿਆਦ ਲਗਾਈ ਹੈ ਕਿ ਉਹ ਇਸ ਮਾਤਾ ਦੇ ਵੱਲ ਗੌਰ ਜ਼ਰੂਰ ਕਰਨ ਤੇ ਇਸ ਮਾਤਾ ਨੂੰ ਆਪਣੇ ਕੋਲ ਜ਼ਰੂਰ ਲੈ ਜਾਣ। ਪਿੰਡ ਵਾਸੀਆਂ ਨੇ ਇਹ ਵੀ ਕਿਹਾ ਹੈ ਕਿ ਅਸੀਂ ਆਪਣਾ ਬਣਦਾ ਫਰਜ਼, ਬਣਦੀ ਸੇਵਾ ਜ਼ਰੂਰ ਨਿਭਾਵਾਂਗੇ। ਤੁਸੀਂ ਵੀ ਇਸ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਵੀਡੀਓ ਮਨੁੱਖਤਾ ਦੀ ਸੇਵਾ ਗੁਰਪ੍ਰੀਤ ਮਿੰਟੂ ਜੀ ਤੱਕ ਪਹੁੰਚ ਸਕੇ, ਜੋ ਇਸ ਮਾਤਾ ਦਾ ਭਲਾ ਹੋ ਸਕੇ। ਹੋਰ ਸਮਾਜ ਸੇਵੀ ਵੀਰਾਂ ਵੱਲੋਂ ਇਸ ਦੀ ਬਾਂਹ ਫੜੀ ਜਾ ਸਕੇ ਅਤੇ ਇਲਾਜ ਕਰਵਾਇਆ ਜਾ ਸਕੇ, ਜੋ ਕਿ ਮਾਤਾ ਦੀ ਬਾਕੀ ਰਹਿੰਦੀ ਜ਼ਿੰਦਗੀ ਦੇ ਦਿਨ ਚੰਗੇ ਬਤੀਤ ਹੋ ਸਕਣ। ਸਾਡੇ ਚੈਨਲ ਵੱਲੋਂ ਵੀ ਇਸ ਦੀ ਗੁਹਾਰ ਹੈ ਕਿ ਜੇਕਰ ਮਾਤਾ ਦਾ ਕੋਈ ਵਾਰਸ ਜਾਂ ਕੋਈ ਰਿਸ਼ਤੇਦਾਰ ਇਸ ਵੀਡੀਓ ਨੂੰ ਦੇਖ ਰਿਹਾ ਹੈ ਤਾਂ ਉਹ ਪਿੰਡ ਆਲ ਬੋਦਲਾ ਦੇ ਮੋਤਵਾਰ ਬੰਦਿਆਂ ਨਾਲ ਸੰਪਰਕ ਕਰ ਸਕਦਾ ਹੈ। ਫਿਲਹਾਲ ਮਾਤਾ ਆਪਣੇ ਆਪ ਵਿੱਚ ਨਹੀਂ ਸੀ। ਮਾਤਾ ਜੋ ਕਿ ਦਿਮਾਗੀ ਤੌਰ ਤੇ ਅਪਸੈਟ ਹੈ, ਜੋ ਹੋਰਨਾਂ ਵੀਡੀਓ ਦੀ ਤੁਹਾਨੂੰ ਆਡੀਓ ਨਹੀਂ ਸੁਣਾ ਸਕਦੀ, ਕਿਉਂਕਿ ਜਿਸ ਦੇ ਵਿੱਚ ਭੱਦੀ ਸ਼ਬਦਾਵਲੀ ਦੇ ਵਿੱਚ ਗਾਲਾਂ ਵੀ ਕੱਢੀਆਂ ਜਾ ਰਹੀਆਂ, ਇਸ ਲਈ ਅਸੀਂ ਵੀ ਇਸ ਵੀਡੀਓ ਦੀ ਆਡੀਓ ਨਹੀਂ ਸੁਣਾ ਸਕਦੇ। ਹੋਰ ਪਿੰਡ ਵਾਸੀਆਂ ਦੇ ਬਿਆਨ ਤੁਹਾਨੂੰ ਜ਼ਰੂਰ ਸੁਣਾਵਾਂਗੇ ਅਤੇ ਇੱਥੇ ਪਹੁੰਚਣ ਵਾਲੇ ਸਮਾਜ ਸੇਵੀ ਵੀਰ ਪਿੰਡ ਵਾਸੀਆਂ ਦੀ ਜ਼ਰੂਰ ਗੱਲਬਾਤ ਸੁਣ ਲੈਣ। ਤੇ ਤੁਸੀਂ ਇਸ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਮਾਤਾ ਦਾ ਇਲਾਜ ਹੋ ਸਕੇ ਤੇ ਬਾਕੀ ਜ਼ਿੰਦਗੀ ਚੰਗੀ ਬਤੀਤ ਹੋ ਸਕੇ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਹੈ ਮਾਤਾ ਦੇ।
ਨਹੀਂ ਵੀਰੇ, ਆ ਵੀਹ ਰੁਪਈਆ ਨੂੰ ਦੇ ਦੇ ਜੇ। ਹੋਰ
ਇਹਨਾਂ ਨੂੰ ਦੇ ਦਿਓ। ਆ ਚੱਕ ਲਓ ਜੀ ਵੀਹ ਰੁਪਏ ਤੁਸੀਂ ਆਪਦੇ। ਮਾਤਾ,
ਇਹ ਉਧਰ ਦੇ ਇਹਨੂੰ ਵੀ। ਆ ਲੈ ਬਾਬਾ, ਆ ਲੈ ਜਾ, ਆ ਲੈ ਜਾ।
ਮਾਤਾ ਅਸੀਂ
ਉਹ ਭਰਾਵਾ ਜਾ ਜਾਓ ਆ, ਮਹਾਰਾਜ ਉਧਰ ਦਿਓ ਬੱਚਿਆਂ ਨੂੰ ਕਿ ਸਾਨੂੰ ਦਿੰਨੇ।
ਅਸੀਂ
ਅਸੀਂ ਤਾਂ ਓਏ ਅਸੀਂ ਵੀ ਪੁੱਤਾਂ ਧੀਆਂ ਵਰਗੇ, ਮਾਤਾ ਇੱਥੇ ਭੈਣੇ ਜੰਮਣ ਡਈ ਆ।
ਮੈਂ ਆਸ਼ੀਰਵਾਦ ਮੈਂ ਤਾਂ ਆਸ਼ੀਰਵਾਦ ਲੈਣ ਆਇਆ ਤੇਰੇ ਕੋਲ।
ਉਹ ਜਾ ਗਾ ਉਧਰ ਜਾ ਬਾਪਾ ਆ ਜਾਂਦਾ, ਬਾਪੂ ਹਰੀ ਜਾਂਦਾ ਤਾਂ ਉਹਨੂੰ ਦੇ ਦੇਵਾਂਗੀ।
ਇਹਨਾਂ ਦਾ ਲੈ ਭੈ- ਭੈਣੇ ਲੈ ਲੈ ਆ ਵੀ ਖਾਣ ਨੂੰ ਲੈ।
ਲਿਆ ਵੀਹ ਰੁਪਈਆ ਮੈਂ ਦੇ ਆਵਾਂ ਉਹਨੂੰ। ਆ ਦੇਸ ਨਹੀਂ, ਮੈਂ ਖਾਣ ਨੂੰ ਜਵਾਕ ਹੈ ਨਹੀਂ ਇੱਥੇ ਮੇਰੇ ਕੋਲੇ। ਮੇਰੇ ਕੋਲ ਨਿਆਣਾ ਕੋਈ ਹੋਵੇ ਤਾਂ ਫੇਰ ਵੀ ਹੈ ਨਾ, ਉਹ ਸਾਰੇ ਉੱਧਰ ਖੇਡਦੇ ਆ।
ਕਿੱਧਰ?
ਉਹ ਜਾ ਸਾਡਾ ਸਰਪੰਚ ਆਵੇ ਜਾਂਦਾ ਆਹ ਸਾਡਾ ਪਿੰਡ ਦਾ ਹੀ, ਇੱਥੋਂ ਦਾ ਹੀ ਆ।
ਕਿਹੜਾ? ਅੱਛਾ ਮਾਤਾ, ਇੱਕ ਮਿੰਟ, ਮੈਂ ਤੇਰੇ ਕੋਲ ਕੋਈ ਗੱਲ ਪੁੱਛਣੀ, ਮੈਨੂੰ ਦੱਸ ਦੇ ਤੁਸੀਂ।
ਆ ਨਹੀਂ, ਮੈਂ ਨਹੀਂ ਦੱਸਣਾ, ਉੱਧਰ ਜਾ ਕੇ ਇੱਥੇ ਸੁੱਤੇ ਹੋਣਾ, ਇੱਥੇ ਲੰਮੇ ਪਏ ਜਾਨਾ। ਹੁਣ ਕੀ ਤੂੰ ਸਾਨੂੰ ਪੁੱਛਦਾ?
ਇੱਥੇ ਇੱਥੇ ਬਹਿ ਜਾ ਮੈਂ।
ਨਹੀਂ, ਉੱਧਰ ਚੱਲ ਜਾ, ਤੂੰ ਜਿੱਥੋਂ ਆਇਆ, ਕਿਹੜੇ ਪਿੰਡ ਦਾ ਹੈ?
ਮੈਂ ਮਾਤਾ ਫਿਰੋਜ਼ਪੁਰੋਂ ਆਇਆ, ਮੱਲਾਂ ਵਾਲੇ।
ਨਹੀਂ, ਫਿਰੋਜ਼ਪੁਰ ਦਾ ਨਹੀਂ, ਅਸੀਂ ਤਾਂ ਇੱਥੋਂ ਆਲਾਂ ਦੇ ਆ।
ਤੁਸੀਂ ਆਲਾਂ ਦੇ, ਮੈਂ ਮੱਲਾਂ ਵਾਲੇ ਤੋਂ ਆਇਆ ਵਾਂ।
ਨਹੀਂ, ਅਸੀਂ ਮੱਲਾਂ ਵਾਲੇ ਤਾਂ ਨਹੀਂ ਗਏ, ਮੱਲਾਂ ਵਾਲਾ ਦਾ ਘਰ ਉੱਧਰ ਆ। ਜਾ ਉਹਨੂੰ ਪੁੱਛ ਲਾ, ਹੋਣਾ ਗਾਂ ਉਹ ਅੱਗੇ ਹੋਣਾ ਮੱਲਾਂ ਵਾਲਾ ਦਾ।
ਤੇ ਕਿਹਨਾਂ ਨੂੰ? ਮੱਲਾਂ ਵਾਲੇ ਦਾ। ਤੁਹਾਡਾ ਮਾਤਾ ਨਾਮ ਕੀ ਹੈਗਾ?
ਤੁਹਾਡਾ ਨਾਮ ਕੀ ਹੈ?
ਤੂੰ ਮੈਨੂੰ ਪੁੱਛਦਾ ਕਿਹੜੀ ਗੱਲੋਂ ਇਸ ਤਰ੍ਹਾਂ ਨਾ ਗੱਲ ਕੀ ਆ? ਅਸੀਂ ਮੱਲਾ ਵਾਲੇ ਦੇ ਆ।
ਮਾਤਾ
ਓਏ ਆ ਪੁੱਛ ਸਰਪੰਚ ਨੂੰ, ਸਾਨੂੰ ਨਾ ਪੁੱਛ, ਅਸੀਂ ਤਾਂ ਧੀਆਂ ਇੱਥੋਂ ਦੀਆਂ।
ਮੇਰੀ- ਤੁਸੀਂ ਧੀਆਂ, ਮੇਰੀ ਮਾਤਾ ਗੁੰਮ ਹੋ ਗਈ, ਮੈਂ ਆਪਦੀ ਮਾਤਾ ਦੀ ਤਲਾਸ਼ 'ਚ ਇੱਥੇ ਆਇਆ।
ਉਹ ਤਾਂ ਚਲੇ ਜਾ, ਚੰਗਾ ਰਹੇਗਾ ਇੱਥੋਂ। ਨਾ ਕੁੜੀਆਂ ਨੂੰ ਪੁੱਛਦਾ ਤੂੰ, ਆ ਉਹਨੂੰ ਪੁੱਛ ਸਰਪੰਚ ਨੂੰ। ਓਏ ਹਰੀ ਚੰਦ ਨੂੰ ਪੁੱਛ।
ਉਹ ਮਾਂ ਮੇਰੀ, ਮੈਂ ਤਾਂ ਤੈਨੂੰ ਲੈਣ ਵਾਸਤੇ ਆਇਆ, ਮੇਰੀ ਮਾਂ ਗੁੰਮ ਹੋ ਗਈ ਮਾਤਾ।
ਤਾਂ ਸਭ ਜਾਂਦਾ ਨਹੀਂ ਤੂੰ। ਮੈਂ ਹਰੀ ਲੋਕਾਂ ਦੇ ਹੀ ਹੈਗੇ ਆ, ਸਾਡੇ ਦਾ ਘਰ ਹੈਗਾ, ਉਹਨੂੰ ਪੁੱਛ ਵੀ ਅੰਦਰ ਬੂਹਾ ਖੁੱਲਾ ਹੋਣਾ ਤਾਂ ਉਹਨੂੰ ਪੁੱਛ ਲਾ।
ਚਲੋ ਆਜੋ, ਦਿਖਾ ਦਿਓ ਕਿਹੜਾ ਘਰ, ਉਹਨੂੰ ਪੁੱਛ ਦਿਓ, ਮੈਨੂੰ ਪਤਾ ਲੱਗ ਜੇ ਮਾੜਾ ਜਿਹਾ। ਆਜੋ।
ਉਹ ਗਾ ਜਾ ਪੁੱਛ ਲੈ, ਸਾਨੂੰ ਕਿਤਾ ਤੇਰਾ ਪਤਾ ਕੋਨੀ ਵੀ ਤੂੰ ਦੇਸੂ ਦੇ ਆਵੇ ਹੱਟੀ ਤੇ ਹੈਗੀ ਆ ਦੁਕਾਨ ਤੇ, ਉੱਥੇ ਜਾ ਕੇ ਪੁੱਛ ਲੈ ਗਾਂ ਜਾ ਕੇ।
ਦੇਸੂ ਦੀ ਹੱਟੀ ਹੁਣ ਮਾਤਾ ਮੈਨੂੰ ਪਤਾ ਨਹੀਂ ਦੇਸੂ ਦੀ ਹੱਟੀ ਕਿਹੜੀ
ਇੱਥੇ ਮਾੜਾ ਜਿਹਾ ਉੱਥੋਂ ਇੱਥੇ ਆਇਆ ਤਾਂ ਉੱਠ ਕੇ ਤੇ ਕ- ਕਹੇ ਤੇਰਾ ਘਰ ਕਿਹੜਾ ਗਿਆ। ਇਹ ਟੂਟੀ ਨਲਕਾ ਸਾਡਾ ਕੋਣੀ ਆ ਵੇ, ਪਾਣੀ ਆ ਟੂਟੀ ਬੋਤਲ ਆ ਟੂਟੀ ਬੰਦ ਹੋਈ ਹੈ। ਹਾਂ ਤੇ ਸਾਡਾ ਤੇ ਆਪ ਕੁੜੀਆ ਘਰ ਬਾਹਰ ਇੱਥੇ ਨਹੀਂ, ਬੂਹਾ ਸਾਰੇ ਬੰਦ ਹੋਏ।
ਮਾਤਾ ਤੂੰ ਮੈਨੂੰ ਸਿਆਣਿਆ ਨਹੀਂ
ਉਹ ਨਹੀਂ, ਅਸੀਂ ਨਹੀਂ ਜਾਣਦੇ, ਜਾ ਕੇ ਬੰਦੇ ਨੂੰ ਪੁੱਛ।
ਛਿੰਦੋ ਦਾ ਮੁੰਡਾ।
ਤੂੰ ਜਾਣਾ ਕਿ ਦੂਜੀ ਤਰ੍ਹਾਂ ਜਾਏਗਾ ਇੱਥੋਂ? ਸਾਨੂੰ ਪੁੱਛੀ ਜਾਨਾ, ਸਹੀ ਜਾਣਦੇ ਨਹੀਂ, ਪੁੱਛਦੇ ਨਹੀਂ ਕਿਸੇ ਨੂੰ ਵੀ। ਇਹਦਾ ਆਦਾ ਉਧਰ ਬੰਦਿਆਂ ਕੋਲ ਪੁੱਛ ਜਾ ਕੇ, ਐਵੇਂ ਕਿਸੇ ਦਾ ਤਰਛੇ ਕਢਾ ਪਾਏਗਾ ਕਿਤੇ, ਢਿੱਡ 'ਚ ਖਾ ਪਾਏਗਾ ਕਿਤੇ ਤੋਂ। ਓਏ ਤੈਨੂੰ ਪੁੱਛੀ ਜਾਂਦਾ, ਦੱਸ ਵੀ ਤੂੰ ਉਧਰੋਂ ਪੁੱਛ ਜਾ ਕੇ ਬੰਦਿਆਂ ਕੋਲੋਂ, ਕਿਹਦਾ ਤੇਰੇ 'ਚ ਗਲਤੀ ਹੈ ਕਿ ਉਹਨਾਂ 'ਚ ਗਲਤੀ, ਕੌਣ ਹੈਗਾ ਕੌਣ ਨਹੀਂ ਇੱਥੇ ਹੈਗਾ। ਅਸੀਂ ਨਹੀਂ ਜਾਣਦੇ ਕਿਸੇ ਨੂੰ, ਅਸੀਂ ਇੱਥੇ ਪ- ਪਿੰਡ ਨੂੰ ਜਾਣਦੇ ਹੀ ਨਹੀਂ ਕਿਸੇ ਨੂੰ ਵੀ। ਅਸੀਂ ਤੇ ਆਪ ਮਾਰੀ ਦਾ ਆਹ ਤਾਂ ਰੋਟੀ ਦਾ ਬਹਾਨਾ ਬਣਾਇਆ। ਓਏ ਆ ਪਤਾ ਨਹੀਂ ਕਿੱਥੋਂ ਦੇ ਆਏ ਆ ਮਾਸਟਰ ਜੇ ਹੈਗੇ ਖਰੇ ਕੌਣ ਹੈ, ਸਾਰੀ ਰਾਤ ਇੱਥੇ ਤੁਰੇ ਰਹਿੰਦੇ ਆ।
ਮਾਤਾ ਕੋਈ ਖਾਣ ਪੀਣ ਨੂੰ ਚੀਜ਼ ਲਿਆ ਦੀ, ਤੂੰ ਖਾਣਾ ਕੁਛ?
ਉਹ ਜਾਨਾ ਕਿ ਨਹੀਂ ਆ ਤੇ ਦੂਜੀ ਤਰ੍ਹਾਂ
ਬੈਠੀ ਹੈ ਜਿਹੜੀ ਲਵਾਰਸ ਹਾਲਤ ਦੇ ਵਿੱਚ, ਇਹਨਾਂ ਦਾ ਕੀ ਬੈਕਗ੍ਰਾਉਂਡ ਹੈ? ਔਰ
ਇਹ ਜੀ ਵੈਸੇ ਤਾਂ ਪਿੰਡ ਦੇ ਹੀ ਨੇ ਜੀ ਵਸਨੀਕ ਇੱਥੋਂ ਦੇ ਸੀ।
ਜੀ,
ਮੈਰਿਜ ਇਹਨਾਂ ਦੀ ਪਾਸੇ ਹੋਈ ਸੀ।
ਹੂੰ।
ਇਹਨਾਂ ਦਾ ਘਰ ਵਾਲਾ ਫੌਜੀ ਸੀ ਜੀ।
ਠੀਕ ਹੈ।
ਉਹਨਾਂ ਦਾ ਵੀ ਕਤਲ ਕੁਤਲ ਹੋ ਚੁੱਕਿਆ ਹੈ, ਇਹਨਾਂ ਦੇ ਪਰਿਵਾਰ ਦਾ ਵੀ ਮਤਲਬ ਕਤਲ ਕੁਤਲ ਹੋਏ ਨੇ।
ਹੂੰ।
ਉਸ ਤੌਰ ਤੇ ਦਿਮਾਗੀ ਟੈਨਸ਼ਨ ਦੇ ਵਿੱਚ ਪਹਿਲਾਂ ਤਾਂ ਇਹ ਫਾਜ਼ਿਲਕਾ ਕਾਫੀ ਦੇਰ ਬੈਠੇ ਰਹੇ ਨੇ।
ਠੀਕ ਹੈ।
ਜਦੋਂ ਕਰੋਨਾ ਦੇ ਹਾਲਾਤ ਆਏ ਨੇ, ਉਹ ਉਦੋਂ ਦੇ ਇੱਥੇ ਪਿੰਡ 'ਚ ਨੇ।
ਜੀ, ਠੀਕ ਹੈ।
ਔਰ ਇੱਥੇ ਇਹਨਾਂ ਦੀ ਬਹੁਤ ਸਥਿਤੀ ਮਾੜੀ ਹੈ। ਪਿੰਡ ਵਾਲੇ ਰੋਟੀ ਚਾਹ ਪਾਣੀ ਤਾਂ ਦਿੰਦੇ ਨੇ, ਬਾਕੀ ਅੱਗੋਂ ਬਹੁਤ ਮਾੜੇ ਅਪਸੈਟ ਸ਼ਬਦ ਬੋਲਦੇ ਨੇ।
ਸ਼ਬਦ ਬੋਲਦੇ।
ਅੱਜ ਇੱਕ ਸੰਸਥਾ ਦੇ ਮੈਂਬਰ ਵੀ ਪਹੁੰਚੇ ਨੇ ਤੇ ਇਸ ਉਪਰਾਲੇ ਨੂੰ ਕਿਵੇਂ ਵੇਖਦੇ ਹੋ?
ਅਹ ਸੰਸਥਾ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਪਹੁੰਚੇ ਨੇ ਜੀ।
ਜੀ।
ਹੋਰ ਸੰਸਥਾਵਾਂ ਨਾਲ ਬੇਨਤੀ ਕਰਦੇ ਹੋ?
ਹੋਰ ਸੰਸਥਾਵਾਂ ਨੂੰ ਨਾਲ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ
ਜੀ।
ਜਿਹੜੀ ਨਰਕ ਭਰੀ ਜ਼ਿੰਦਗੀ
ਨਰਕ ਭਰੀ ਜ਼ਿੰਦਗੀ ਹੈਗੀ ਹੈ, ਸੁੱਖ ਦੀ ਕੱਲ ਨੂੰ ਬਤੀਤ ਕਰ ਸਕਣ।
ਜੀ।
ਹੁਣ ਇਹਨਾਂ ਦਾ ਜਿਹੜਾ ਰਹਿਣ ਸਹਿਣ ਇੱਥੇ ਪਿੰਡ 'ਚ ਹੀ ਹੁੰਦਾ ਵੀ?
ਹਾਂਜੀ ਹਾਂਜੀ, ਇੱਥੇ ਹੀ ਹੈ ਜੀ। ਅਹ ਇਹਨਾਂ ਨੂੰ ਕਾਫੀ ਵਾਰੀ ਕੋਸ਼ਿਸ਼ ਕੀਤੀ, ਪਾਸੇ ਨਾਲ ਧਰਮਸ਼ਾਲਾ ਹੈ, ਉੱਥੇ ਪਹੁੰਚਾਉਣ ਦੀ, ਪਰ ਇਹ ਧਰਮਸ਼ਾਲਾ 'ਚ ਨਹੀਂ ਰਹਿੰਦੇ।
ਜੀ।
ਜਦੋਂ ਹੀ ਜੋ ਕਿਸੇ ਇੱਥੇ ਹੀ ਬਣਾ ਕੇ ਥਾਂ ਦਿੱਤੀ ਗਈ, ਫਿਰ ਵੀ ਨਹੀਂ ਇਹਨਾਂ ਨੇ ਉਹ ਤੋੜ ਤੋੜ ਦਿੱਤੀ ਜੀ।
ਜੀ।
ਆਪਦਾ ਇੱਥੇ ਹੀ ਬੈਠੇ ਰਹਿੰਦੇ ਚੌਵੀ ਘੰਟੇ ਜੀ। ਸਰਦੀ ਹੋ- ਸਰਦੀ ਹੋਵੇ, ਗਰਮੀ ਹੋਵੇ, ਇੱਥੇ ਹੀ ਬੈਠਦੇ ਜੀ।
ਪਹਿਲਾਂ ਪਹਿਲਾਂ ਜੀ, ਪਹਿਲਾਂ ਵੀ ਕਿਸੇ ਸੰਸਥਾ ਨੇ ਉਪਰਾਲਾ ਕੀਤਾ ਇਹਨਾਂ ਨੂੰ ਲਿਜਾਣ ਦਾ?
ਹਾਂਜੀ ਹਾਂਜੀ, ਆਏ ਸੀ ਜੀ, ਪਰ ਨਹੀਂ ਗਏ ਜੀ।
ਜੀ ਅਸੀਂ ਮੈਂ ਰਾਜਾ ਸੁਖਜੀਤ ਮੇਰਾ ਸਿੱਧਾ ਨਾਂ, ਨਿੱਕਾ ਨਾਮ ਰਾਜਾ, ਮੈਂ ਪਿੰਡ ਆਹਲ ਬੋਦਲਾ ਤੋਂ ਰਹਿਣ ਵਾਲਾ। ਇਹ ਮਾਤਾ ਆਪਣੀ ਆਹਲ ਬੋਦਲਾ ਤੋਂ ਰਹਿੰਦੀ ਆ, ਪ- ਪਹਿਲਾਂ ਤੋਂ ਇੱਥੇ ਸੀ ਅਤੇ ਇਹਦੇ ਦਿਮਾਗੀ ਹਾਲਤ ਸਹੀ ਨਹੀਂ ਗੀ। ਇਹਨੂੰ ਦੋ ਤਿੰਨ ਵਾਰ ਅਸੀਂ ਇੱਥੋਂ ਪਾਸੇ ਵੀ ਲਗਾਏ ਆ, ਨਾਲ ਉੱਥੇ ਬਹਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉੱਥੇ ਬਹਿੰਦੀ ਨਹੀਂ। ਇਹਦੀ ਦਿਮਾਗੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਇੱਥੋਂ ਬੱਚਿਆਂ ਨੂੰ ਕਦੀ ਵੱਟੇ ਮਾਰਦੀ ਆ, ਕਦੀ ਗਾਲ ਮੰਦਾ ਕਰਦੀ ਆ। ਵੀ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ, ਸਾਡੇ ਵੱਲੋਂ ਬੇਨਤੀ ਆ ਵੀ ਮਾਤਾ ਦੀ ਬਾਂਹ ਫੜੀ ਜਾਵੇ ਅਤੇ ਇਹਦੇ ਨਾਲ ਇਹਨੂੰ ਲੈ ਲਿਜਾਇਆ ਜਾਵੇ ਇੱਥੋਂ ਅਤੇ ਇਹਦੀ ਵਧੀਆ ਹਾਲਤ 'ਚ ਇਹਦੀ ਸੇਵਾ ਹੋ ਸਕੇ,
ਨਰਕ ਭਰੀ ਜ਼ਿੰਦਗੀ।
ਨਰਕ ਭਰੀ ਜ਼ਿੰਦਗੀ 'ਚੋਂ ਬਾਹਰ ਨਿਕਲ ਜਾਵੇ। ਇਹ ਉਹ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਸਾਰੀ ਸੰਸਥਾਵਾਂ ਨੂੰ।
ਮੈਂ ਤੁਹਾਡਾ ਹਾਲ ਬੋਤਲਾਂ ਦੇ ਵਿੱਚ ਇੱਕ ਮਾਤਾ ਬੈਠੀ, ਕੀ ਸਥਿਤੀ ਉਹਨਾਂ ਦੀ?
ਗੁਰਮੀਤ ਸਿੰਘ ਜੀ। ਮੈਂਟਲੀ ਅਪਸੈਟ ਹੈ, ਕਾਫੀ ਚਿਰ ਤੋਂ ਨਰਕ ਭੋਗ ਰਹੀ ਹੈ।
ਹੂੰ।
ਆ ਵੀ ਉਹਦਾ ਦਿਮਾਗੀ ਕਾਫੀ ਚਿਰ ਦਿਮਾਗੀ ਟੈਨਸ਼ਨ ਹੈਗੀ ਉਹਨੂੰ, ਤੇ ਕੋਈ ਘਰ ਪਰਿਵਾਰ ਹੈ ਨਹੀਂ ਵਿੱਚ ਉਹਦੇ ਮਗਰ ਸੇਵਾ ਕਰਨ ਵਾਲਾ।
ਹੂੰ।
ਪਿੰਡ ਵਾਲੇ ਦੇ ਸਾਰੇ ਤੇ ਹੈਗੀ ਹੈ, ਰੋਟੀ ਪਾਣੀ ਦੇ ਜਾਂਦੇ ਪਿੰਡ ਵਾਲੇ, ਪਰ ਅੱਗੋਂ ਮੈਂਟਲੀ ਅਪਸੈਟ ਹੋਣ ਕਾਰਨ ਅੱਗੋਂ ਇੱਟਾਂ ਉੱਟਾਂ ਵੀ ਮਾਰਦੀ ਹੈ, ਗਾਲਾਂ ਗੁਲਾਂ ਵੀ ਕੱਢ ਲੈਂਦੀ ਹੈ। ਹੋਰ ਤੁਸੀਂ ਵੇਖਿਆ ਹੀ ਹੈ ਜਿੱਦਾਂ ਗੰਦੇ ਪਾਣੀ 'ਚ ਰਹਿਣ ਦੇ ਬਾਵਜੂਦ ਲੋ ਪਿੰਡ ਦੇ ਲੋਕਾਂ ਨੇ ਤਾਂ ਉਪਰਾਲਾ ਵੀ ਕੀਤਾ ਸੀ, ਪਰ ਇਹ ਜਗ੍ਹਾ ਬਣਾ ਕੇ ਦਿੱਤੀ ਸੀ, ਪਰ ਨਹੀਂ, ਫਿਰ ਵਾਰ-ਵਾਰ ਇੱਥੇ ਆ ਕੇ ਫਿਰ ਉਹ ਅਸੀਂ ਗੰਦੇ ਪਾਣੀ ਨਾਲ ਨਹਾ ਨੂੰ ਵੀ ਲੈਂਦੀ ਆ, ਰੋਟੀ ਪਾਣੀ ਵੀ ਇੱਥੇ ਗੰਦੀ ਜਗ੍ਹਾ ਤੇ ਖਾ ਲੈਂਦੀ ਆ। ਤੇ ਆਈ ਸੀ ਸਥਿ- ਸਥਿਤੀ ਤੁਸੀਂ ਵੇਖ ਕੇ ਆਈ ਨੇ ਆਪਦੀ ਅੱਖਾਂ ਨਾਲ।
ਜੀ, ਅੱਜ ਇੱਕ ਸੰਸਥਾ ਦੇ ਮੈਂਬਰ ਵੀ ਪਹੁੰਚੇ ਆ ਇਹਨਾਂ ਨੂੰ ਲੈ ਜਾਣ ਲਈ, ਤੇ ਕਿਵੇਂ ਵੇਖਦੇ ਹੋ ਉਪਰਾਲੇ ਨੂੰ, ਤੇ ਅਪੀਲ ਕੀ ਕਰਦੇ ਹੋਰ ਸੰਸਥਾਵਾਂ ਨੂੰ?
ਹਾਂਜੀ ਹਾਂਜੀ, ਸਾਡੇ ਵੱਲੋਂ ਤਾਂ ਇਹੀ ਅਪੀਲ ਹੈਗੀ ਹੈ ਜੀ, ਅਸੀਂ ਅਰਦਾਸ ਬੇਨਤੀ ਕਰਨੇ ਆ ਵੀ ਇਸ ਮਾਤਾ ਦੀ ਜਿਹੜੀ ਹੈ ਨਾ ਨਰਕ ਭਰੀ ਜ਼ਿੰਦਗੀ ਵੀ ਸਹੀ ਹੋ ਜੇ, ਮਾਤਾ ਸਹੀ ਹੋ ਜੇ। ਉਹਨਾਂ ਕੋਲੋਂ ਅਲੌਕਿਕ ਸ਼ਕਤੀਆਂ ਹੀ ਸਮਝ ਲਓ ਵੀ ਜਿਹੜਾ ਵੀ ਉਹਨਾਂ ਦੇ ਟੱਚ 'ਚ ਆਉਂਦਾ ਹੈ ਵੀ ਦਿਮਾਗ ਉਹਨਾਂ ਦਾ ਸੈੱਟ ਹੋ ਜਾਂਦਾ ਹੈ, ਜਾਂ ਆਪਦੀ ਜਿਹੜੀ ਜ਼ਿੰਦਗੀ ਜਿਹੜੀ ਬਚੀ ਹੈਗੀ ਹੈ ਚੰਗੀ ਬਿਤਾ ਲੈਣ। ਵੀ ਇੰਨਾ ਚਿਰ ਹੋ ਗਿਆ, ਮੈਂ ਤਾਂ ਜਦੋਂ ਦਾ ਮਤਲਬ ਮੈਨੂੰ ਸੰਭਾਲਾ ਆਇਆ ਦਸ ਬਾਰਾਂ ਸਾਲ ਹੋ ਗਏ, ਮੈਂ ਤਾਂ ਇੱਦਾਂ ਹੀ ਦੇਖਦਾ ਆਣਾ ਮਾਤਾ ਨੂੰ, ਤੇ ਕਿਤੇ ਨਾ ਕਿਤੇ ਸਾਨੂੰ ਵੀ ਦਰਦ ਹੁੰਦਾ। ਉਹ ਵੀ ਇੱਕ ਰੱਬ ਦੇ ਜੀਵ ਹੈਗੇ ਆ ਵੀ ਇੰਨਾ ਬਹੁਤ ਦੁਖੀ ਵੀ ਸਾਨੂੰ ਬੁਖਾਰ ਹੁੰਦਾ ਤੇ ਡਾਕਟਰ ਕੋਲ ਪਹੁੰਚ ਜਾਂਦੇ ਹਾਂ, ਪਤਾ ਨਹੀਂ ਉਹ ਕਦੋਂ ਦੇ ਕੋਈ ਗੋਲੀ ਨਹੀਂ, ਕੋਈ ਦਵਾ ਨਹੀਂ, ਕੋਈ ਕੁਛ ਨਹੀਂ, ਕੋਈ ਡਾਕਟਰ ਨਹੀਂ, ਕੋਈ ਚੱ- ਚੱਜ ਦੀ ਰੋਟੀ ਨਹੀਂ, ਕੋਈ ਭੋਜਨ ਨਹੀਂ, ਕੁਛ ਨਹੀਂ। ਤੇ ਅਸੀਂ ਇਹੀ ਕਹਿੰਦੇ ਹਾਂ, ਅਰਦਾਸ ਬੇਨਤੀ ਕਰਨੇ ਆ ਵੀ ਸੰਸਥਾ ਵਾਲਿਆਂ ਨੂੰ ਵੀ ਇਹਨੂੰ ਮਾਤਾ ਨੂੰ ਲੈ ਜਾਣ, ਕੋਈ ਜ਼ਿੰਦਗੀ ਚਾਰ ਦਿਨ ਜਿਹੜੇ ਵੀ ਹੈਗੇ ਆ ਉਹਦੇ ਸੁੱਖ ਦੇ ਬੀਤਣ।
ਐਡਰੈਸ ਦੱਸਿਓ।
ਪਿੰਡ ਆਲ ਬੋਦਲਾ ਜੀ, ਜ਼ਿਲ੍ਹਾ ਫਾਜ਼ਿਲਕਾ ਤੇ ਤਹਿਸੀਲ ਵੀ ਫਾਜ਼ਿਲਕਾ ਜੀ, ਡਾਕਖਾਨਾ ਕਿਹੜਿਆਂ ਵਾਲੀ ਲੱਗਦਾ ਜੀ।
ਠੀਕ ਠੀਕ। ਕੀ ਨਾਮ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਆਲ ਬੋਦਲਾ।
ਜੀ।
ਇਹ ਮਾਤਾ ਜੀ ਕਾਫੀ ਸਾਲ ਤੋਂ ਬੈਠੇ ਹੋਏ ਨੇ ਇੱਥੇ।
ਜੀ।
ਅਸੀਂ ਜਦੋਂ ਦੀ ਸੁਰਤ ਸੰਭਾਲੀ ਆ, ਅਸੀਂ ਉਦੋਂ ਦੀ ਦੇਖ ਰਹੇ ਇਹਨਾਂ ਨੂੰ, ਕਿਉਂਕਿ ਇਹ ਮਾਤਾ ਦੀ ਥੋੜ੍ਹੀ ਜਿਹੀ ਮੈਂਟਲ ਨੇ, ਦਿਮਾਗ ਥੋੜ੍ਹਾ ਜਿਹਾ ਅਪਸੈਟ ਇਹਨਾਂ ਦਾ, ਕਿਉਂਕਿ ਜੋ ਵੀ ਬੱਚਾ ਲੰਘਦਾ, ਜੋ ਵੀ ਇੱਥੋਂ ਸਕੂਲ ਦੇ ਬੱਚੇ ਵੀ ਲੰਘਦੇ ਨੇ, ਮਾਵਾਂ ਭੈਣਾਂ ਵੀ ਲੰਘਦੀਆਂ ਨੇ, ਛੋਟੇ ਛੋਟੇ ਸਾਡੇ ਬੱਚੇ ਨੇ ਉਹ ਵੀ ਲੰਘਦੇ ਨੇ, ਉਹਨਾਂ ਨੂੰ ਵੱਟੇ ਮਾਰਦੇ ਜੀ।
ਹੂੰ।
ਸਾਡੀ ਬੇਨਤੀ ਸਾਰੀਆਂ ਸੰਸਥਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਇਹ ਮਾਤਾ ਦੀ ਕੇਅਰ ਕੀਤੀ ਜਾਵੇ, ਜੋ ਵੀ ਮਾੜੀ ਮੋਟੀ ਇਹਨਾਂ ਦੀ ਜ਼ਿੰਦਗੀ ਬਚੀ ਆ ਤੇ ਸਹੀ ਕੀਤੀ ਜਾਵੇ ਇਹਨਾਂ ਦੀ।
ਜ਼ਿੰਦਗੀ ਨਰਕ ਭਰੀ ਭੋਗ ਰਹੇ ਆ।
ਜ਼ਿੰਦਗੀ ਬਹੁਤ ਨਰਕ ਭਰੀ ਭੋਗ ਰਿਹਾ ਜੀ। ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਦੇਖਿਆ ਹੁਣੇ ਦੇਖਿਆ ਤੁਸੀਂ।
ਠੀਕ ਹੈ। ਪਾਣੀ ਵੀ ਛੱਪੜ ਦੇ ਪੀ ਕਹਿੰਦੇ ਪੀਂਦੇ ਆ।
ਪਾਣੀ ਵੀ ਇਹ ਛੱਪੜ ਦਾ ਪੀ ਲੈਂਦੇ, ਰੋਟੀ ਵੀ ਇੱਥੇ ਪਕਾਉਂਦੇ ਨੇ, ਇੱਥੇ ਹੀ ਸਾਰਾ ਕੁਝ ਕਰਦੇ ਨੇ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਤੇ ਸੰਸਥਾਵਾਂ ਨੂੰ ਬੇਨਤੀ ਆ।
ਸੰਸਥਾਵਾਂ ਨੂੰ ਬੇਨਤੀ ਆ ਵੀ ਇਹਨੂੰ ਇੱਥੋਂ ਲੈ ਲੈ ਕੇ ਜਾਣ।
ਠੀਕ ਹੈ। ਪਿੰਡ ਕਿਹੜਾ ਜੀ?
ਆਲ ਬੋਦਲਾ ਜੀ,
ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਪੈਂਦਾ?
ਇਹ ਮੰਡੀ ਲਾਧੂਕਾ ਦੇ ਕੋਲੇ ਪਿੰਡ ਆਲ ਬੋਦਲਾ, ਡਿਸਟ੍ਰਿਕਟ ਫਾਜ਼ਿਲਕਾ, ਕਿੜਿਆਂ ਵਾਲਾ ਪੋਸਟ ਆਫਿਸ ਹੈ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਆਖਦੇ ਹਾਂ ਅਤੇ ਕਹਿੰਦੇ ਹਾਂ ਵੀ ਜੇ ਉਹ ਸੰਸਥਾ ਇਹਨੂੰ ਕੋਲ ਜਾਂਦੀ ਹੈ ਜੀ ਅਤੇ ਅਸੀਂ ਨਗਰ ਵੱਲੋਂ ਉਗਰਾਹੀ ਇਕੱਠੀ ਕਰਕੇ ਨਗਰ ਦੇ ਵਿੱਚ ਗੱਲ ਕੀਤੀ ਹੈ ਅਤੇ ਉਹ ਅਸੀਂ ਜਿਹੜੀ ਸੇਵਾ ਮਤਲਬ ਨੂੰ ਜ਼ਰੂਰ ਦਿਆਂਗੇ ਜੀ।
ਜੀ। ਜੀ। ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਤਰਸੇਮ ਸਿੰਘ ਜੀ।
ਮਾਤਾ ਜੀ ਨਰਕ ਭਰੀ ਜ਼ਿੰਦਗੀ ਭੋਗ ਰਹੀ ਹੈ।
ਬਹੁਤ ਜ਼ਿਆਦਾ ਜੀ। ਇਹਦੇ ਉਸੇ ਖਾਲੇ ਦਾ ਪਾਣੀ ਇਹਨੂੰ ਮਤਲਬ ਤਕਰੀਬਨ ਪੰਜ ਚਾਰ ਸਾਲ ਦੇ ਇੱਥੇ ਹੋ ਗਏ ਆ।
ਠੀਕ, ਕਿੰਨਾ ਸਮਾਂ ਹੋ ਚੱਲਿਆ?
ਕਾਫੀ ਮਤਲਬ ਪਿੰਡ ਇਹਦੇ ਇਹੋ ਹੀ ਸੀਗਾ ਜੀ।
ਜੀ।
ਅੱਛਾ ਜੀ।
ਇਹ ਫਿਰ ਫਾਜ਼ਿਲਕਾ ਚਲੇ ਗਈ, ਉੱਥੋਂ ਫਿਰ ਇੱਥੇ ਆ ਗਈ ਜੀ। ਕੋਈ ਕਾਫੀ ਸਮਾਂ ਚਿਰ ਇੱਥੇ ਰਹੀ ਆ ਅਤੇ ਇਹਦਾ ਜਿਹੜਾ ਘਰ ਵਾਲਾ ਸੀ ਉਹ ਫੌਜੀ ਸੀ, ਮਰ ਗਿਆ ਸੀ। ਉਹਨੇ ਫਿਰ ਜਨਾਨੀ ਹੋਰ ਕਰ ਲਈ, ਇਹਨੂੰ ਛੱਡ ਦਿੱਤਾ। ਇਹਦੇ ਬੱਚੇ ਸੀਗੇ, ਉਹਦੇ ਬੱਚਿਆਂ ਦੋ ਨੂੰ ਇਹਦਾ ਦਾਦਾ ਦਾਦੀ ਲੈ ਗਿਆ ਸੀ ਜੀ।
ਅੱਛਾ ਜੀ।
ਅਤੇ ਉਹ ਫਿਰ ਦਾ ਇਹਦਾ ਪਿਤਾ ਸੀ, ਇੱਥੇ ਥਾਂ ਸੀ, ਉਹ ਵੇਚ ਗਿਆ। ਇਹ ਫਿਰ ਫਾਜ਼ਿਲਕਾ ਚਲੇ ਗਈ, ਉਹ ਮਰ ਗਿਆ ਸੀ ਜੀ। ਅਤੇ ਇਹ ਬਹੁਤ ਮਤਲਬ ਆਹ ਖਾਲੇ ਦਾ ਪਾਣੀ ਪੀਤੀ ਜਾਂਦੀ ਆ ਅਤੇ ਇਸੇ ਨਾਲ ਨਹਾਈ ਜਾਂਦੀ ਹੈ, ਇਸੇ ਨਾਲ ਖਾਈ ਬਣਾਈ ਜਾਂਦੀ ਹੈ ਜੀ। ਅਤੇ ਅਸੀਂ ਪਿੰਡ ਦੇ ਵਿੱਚ ਸਲਾਹ ਕੀਤੀ ਸੀ ਇੱਕ ਦਿਨ ਅੱਗੇ ਵੀ, ਇੱਕ ਦੋ ਥਾਵਾਂ 'ਤੇ ਫੋਨ ਕੀਤੇ ਜੀ।
ਜੀ।
ਉਹ ਕਹਿ ਰਹੇ ਸੀ ਵੀ ਅਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ।
ਜੀ।
ਅਸੀਂ ਵੀਡੀਓ ਵੀਡੀਓ ਭੇਜੀ ਜੀ। ਮਤਲਬ ਉਹਨਾਂ ਨੇ ਕੋਈ ਬਾਅਦ ਵਿੱਚ ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਉਹਨਾਂ ਨੇ ਕੋਈ ਸਾਡੇ ਨਾਲ ਗੱਲ ਨਹੀਂ ਕੀਤੀ ਜੀ, ਫੋਨ ਨਹੀਂ ਸਾਡਾ ਚੱਕਿਆ।
ਜੀ। ਹੁਣ ਕਿਹੜੇ ਸੰਸਥਾਵਾਂ ਨੂੰ ਕੀ ਅਪੀਲ ਕਰ ਰਹੇ ਹੋ?
ਅਸੀਂ ਇਹ ਅਪੀਲ ਕਰਦੇ ਹਾਂ ਵੀ ਜੇ ਕੋਈ ਮਤਲਬ ਸੰਸਥਾ ਲਿਜਾਂਦੀ, ਅਸੀਂ ਉਹਦੇ ਵਾਸਤੇ ਜਿਹੜੀ ਇਹਦੀ ਸੇਵਾ ਬਣੂਗੀ ਦਸ ਹਜ਼ਾਰ, ਅੱਠ ਹਜ਼ਾਰ, ਪੰਜਾਹ, ਸੌਰੀ, ਕੋਈ ਦਸ ਪੰਦਰਾਂ ਹਜ਼ਾਰ ਰੁਪਏ ਤੱਕ ਅਸੀਂ ਉਹ ਸੇਵਾ ਵੀ ਦੇਣ ਨੂੰ ਤਿਆਰ ਹਾਂ ਜੀ, ਅਤੇ ਇਹਨੂੰ ਕਿਸੇ ਸੰਸਥਾ ਦੇ ਵਿੱਚ ਰੱਖਿਆ ਜਾਵੇ।
ਜੀ। ਜੀ।
ਧੰਨਵਾਦ।
ਮਿਹਰਬਾਨੀ ਜੀ, ਧੰਨਵਾਦ।